ਇਸ ਉਮਰ ਦੇ ਵਿੱਚ ਵਰਤ ਰੱਖਣਾ ਤੇ ਕੁਦਰਤੀ ਦਾ ਸਰੀਰ ਨੇ ਟੁੱਟਣਾ ਹੀ ਹੈ, ਤਾਕਤ ਕੋਈ ਨਹੀਂ ਰਹਿਣੀ, ਫਿਰ ਮਾਨਸਿਕ ਬੋਝ ਵੀ ਹੈ, ਇਹ ਵੀ ਨਾਲ ਹੈ। ਲੋਕ ਉਹਦਾ ਸਾਥ ਦੇਣ, ਦੂਜੀਆਂ ਕਿਸਾਨ ਜਥੇਬੰਦੀਆਂ ਵੀ ਉਹਦਾ ਸਾਥ ਦੇਣ। ਮੰਨ ਲਓ ਉਹਦਾ ਸਾਥ ਦੇ ਕੇ ਉਹ ਕਾਮਯਾਬ ਹੁੰਦਾ ਤੇ ਉਹ ਵੱਡਾ ਹੋ ਜਾਂਦਾ, ਤੇ ਵੱਡੇ ਹੋਣ ਨਾਲ ਕੋਈ ਪੰਜਾਬ ਦਾ ਨੁਕਸਾਨ ਹੋ ਜੂ? ਮੰਨ ਲਓ ਜੇ ਡੱਲੇਵਾਲ ਵੱਡਾ ਹੋ ਗਿਆ, ਕੀ ਪੰਜਾਬ ਦਾ ਨੁਕਸਾਨ ਹੀ ਹੋ ਗਿਆ? ਧੰਨ ਭਾਗ ਤੁਹਾਡਾ ਹੀ ਭਰਾ ਹੈ। ਤੇ ਜੇ ਤੁਹਾਡਾ ਭਰਾ ਧਰਤੀ ਤੋਂ ਖੁਰ ਗਿਆ ਤੇ ਉਸ ਤੋਂ ਬਾਅਦ ਤਾਂ ਤੁਹਾਡੀ ਵਾਰੀ ਆ। ਕਦੇ ਕਦੇ ਟਕੈਤ ਨੂੰ ਲੈ ਆਉਂਦੇ ਆ ਵਿਚਾਰੇ ਨੂੰ ਵਰਤਣ ਵਾਸਤੇ, ਹਾਲਾਂਕਿ ਉਹਦੇ ਵੀ ਘੁੰਡ ਮੁੜੇ ਪਏ ਆ। ਅਸਲੀਅਤ ਹੈ ਟਕੈਤ ਦੇ ਵੀ ਘੁੰਡ ਮੁੜੇ ਪਏ ਆ। ਹਾਂ, ਉਹ ਗੱਲਾਂ ਟਕੈਤ ਦੀਆਂ ਨਹੀਂ ਜਾਣੀਆਂ ਪਹਿਲਾਂ ਹਣੀਆਂ ਗਈਆਂ ਕੋਠੇ ਤੇ ਉਹ ਵੀ। ਇਹ ਵੀ ਨਾਲ ਹੈ। ਸਰਕਾਰਾਂ ਨੂੰ ਸਾਰਾ ਪਤਾ ਹੁੰਦਾ ਕਿਹੜਾ ਬੰਦਾ ਕਿੱਥੇ ਖੜਾ, ਕਿੰਨਾ ਉਹ ਸਟੈਂਡ ਲੈ ਸਕਦਾ ਤੇ ਕਿੱਥੇ ਉਹਨੂੰ ਧਮਕਾਇਆ ਜਾ ਸਕਦਾ। ਕਿਸਾਨੀ ਅੰਦੋਲਨ ਦੇ ਨੇਤਾਵਾਂ ਨੂੰ ਸਰਕਾਰ ਧਮਕਾਉਣ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਰਹੇਗੀ ਔਰ ਉਹਦਾ ਸਿੱਟਾ ਤੁਹਾਡੇ ਸਾਹਮਣੇ ਹੈ। ਲਾਲ ਕਿਲੇ 'ਚ ਕੀ ਕੱਢ ਲਾਂਗੇ? ਉਹ ਤਾਂ ਡਿੱਗਣ ਵਾਲਾ ਹੈ। ਉੱਥੇ ਕੋਈ ਬਾਦਸ਼ਾਹਤ ਨਹੀਂ, ਕਿਸੇ ਮੁਗਲ ਦਾ ਤਖਤ ਨਹੀਂ ਜਿਹੜੇ ਤੇ ਕਬਜ਼ਾ ਕਰਕੇ ਆਪਾਂ ਬਹਿ ਜਾਂਗੇ। ਉੱਥੇ ਤਾਂ ਕੁਝ ਵੀ ਨਹੀਂ। ਉੱਥੇ ਜਾਂ ਚੂਹੇ ਨੇ ਜਾਂ ਕਬੂਤਰ ਨੇ ਜਾਂ ਚਾਮਚੜਕਾ ਨੇ, ਉੱਥੇ ਕੀ ਲੈਣ ਜਾਣਾ ਜੀ?
ਪਰ ਜਿਹੜੀ ਧਿਰ ਉਦੋਂ ਵੀ ਲਾਲ ਕਿਲੇ ਤੇ ਜਾਂਦੀ ਆ ਤਾਂ ਉਹ ਕਹਿੰਦੇ ਵੀ ਅਸੀਂ ਗੁਨਾਹ ਕੀ ਕਰ ਲਿਆ ਜੇ ਚਲੇ ਗਏ।
ਪਿੱਛੇ ਜੇ ਵੇਖੋ ਮੋਰਚਾ ਜਿੱਤਦੇ ਜਿੱਤਦੇ ਸਲਿੱਪ ਕਰਕੇ।
ਪਰ ਇਹ ਤਾਂ ਕਹਿੰਦੇ ਅਸੀਂ ਜਿੱਤ ਗਏ ਆ, ਕਾਲੇ ਕਾਨੂੰਨ ਵਾਪਸ ਕਰਾ ਲਏ ਨੇ।
ਨਹੀਂ, ਆ ਗਏ ਨੇ ਜਿੱਤ ਕੇ। ਨਹੀਂ, ਕਾਲੇ ਕਾਨੂੰਨ ਵਾਪਸ ਨਹੀਂ ਹੋਏ, ਸਿਰਫ ਉਹਨਾਂ ਨੂੰ ਠੰਡੇ ਬਸਤੇ 'ਚ ਪਾਇਆ,
ਸਸਪੈਂਡ ਕਰਤੇ ਜਾਂ ਇਹ
ਠੰਡੇ ਬਸਤੇ 'ਚ ਸਸਪੈਂਸ਼ਨ ਤਾਂ ਫੇਰ ਹੈ, ਠੰਡੇ ਬਸਤੇ 'ਚ ਪਿਆ ਉਹ ਕਿ ਕਾਇਮ ਨੇ ਉਹ, ਜਦੋਂ ਮਰਜ਼ੀ ਕੱਢ ਲੈਣ। ਇਹ ਵੀ ਪੱਕੀ ਗੱਲ ਹੈ। ਅਮਰੀਕਾ 'ਚ ਕਾਲੇ ਕਾਨੂੰਨ ਵਾਪਸ ਹੋਏ ਆ, ਜਰਮਨ 'ਚ ਹੋਏ ਆ, ਇਟਲੀ 'ਚ ਹੋਏ ਆ, ਦੱਸੋ ਇਹ ਕਿੱਥੋਂ ਕਰਾ ਲੈਣਗੇ? ਨਹੀਂ ਹੋਏ, ਉਸੇ ਤਰ੍ਹਾਂ ਪਏ ਨੇ, ਠੰਡੇ ਬਸਤੇ 'ਚ ਪਾਏ ਨੇ। ਉਹਨਾਂ ਨੂੰ ਪਤਾ ਹੈ ਇਹਨਾਂ ਨੂੰ ਹੌਲੀ ਹੌਲੀ ਕਰਕੇ ਹਰਾ ਲਓ, ਥਕਾ ਲਓ, ਦੁਬਾਰੇ ਲਾਗੂ ਕਰ ਦਿਆਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gagandeep Singh ਸਰਾਂ। ਅੱਜ ਅਸੀਂ ਪਹੁੰਚੇ ਹਾਂ ਬਾਪੂ ਬਲਕੌਰ ਸਿੰਘ ਜੀ ਉਹਨਾਂ ਕੋਲ, ਜਿਨ੍ਹਾਂ ਦੀ ਹਰ ਵਿਸ਼ੇ ਤੇ ਬੜੀ ਡੂੰਘੀ ਪਕੜ ਹੁੰਦੀ ਆ। ਅੱਜ ਉਹਨਾਂ ਤੋਂ ਆਪਾਂ ਜਾਣਾਂਗੇ ਜਿਹੜਾ ਕਿਸਾਨੀ ਅੰਦੋਲਨ 2 ਚੱਲ ਰਿਹਾ, ਜਿਹੜਾ ਦੂਜਾ ਅੰਦੋਲਨ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਭਖਿਆ ਹੋਇਆ, ਉਹਦੇ ਤੇ ਬਾਪੂ ਜੀ ਉਹਨਾਂ ਦਾ ਕੀ ਨਜ਼ਰੀਆ ਕਿ ਇਹ ਅੰਦੋਲਨ ਕਿਹੜਾ ਰੁੱਖ ਲਊਗਾ, ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਣੀ ਮਰਨ ਵਰਤ ਤੇ ਬੈਠੇ ਨੇ, ਕਿ ਉਹਨਾਂ ਦੇ ਮਰਨ ਵਰਤ ਅੱਗੇ ਸਰਕਾਰ ਝੁਕ ਜਾਵੇਗੀ, ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਇਹ ਸਾਰੇ ਵਿਸ਼ਿਆਂ ਤੇ ਬਾਪੂ ਜੀ ਦਾ ਕੀ ਕਹਿਣਾ, ਆਓ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ, ਜਿਉਂਦੇ ਰਹੋ।
ਬਾਪੂ ਜੀ, ਜਿਵੇਂ ਕਿਸਾਨੀ ਸੰਘਰਸ਼ ਜਿਹੜਾ ਪਿਛਲੇ ਫਰਵਰੀ ਮਹੀਨੇ ਤੋਂ ਚੱਲ ਰਿਹਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜੀ?
ਗੱਲ ਇਸ ਤਰ੍ਹਾਂ ਬੇਟਾ, ਜਦ ਤਾਂ ਇੱਕ ਮੁੱਠ ਤੇ ਇਕਜੁੱਟ ਹੋ ਕੇ ਕਿਸਾਨ ਕੋਈ ਸੰਘਰਸ਼ ਕਰਨਗੇ ਤਾਂ ਉਹਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ। ਜੇ ਟੁੱਟ ਫੁੱਟ ਹੋ ਕੇ ਕਰਨ, ਜਿਵੇਂ ਕਹਿੰਦੇ ਵੀ ਹਰ ਡੇਢ ਬੰਦਾ ਇਕੱਠਾ ਹੋ ਕੇ ਕਹਿੰਦੇ ਮੈਂ ਤਾਂ ਜੀ ਮਰਨ ਵਰਤ ਤੇ ਬਹਿ ਗਿਆ ਜਾਂ ਜੀ ਮੈਂ ਤਾਂ ਹੁਣ ਹੜਤਾਲ ਤੇ ਬਹਿ ਗਿਆ, ਇਹ ਨਹੀਂ, ਮਰਨ ਦੀ ਤਾਂ ਲੋੜ ਹੀ ਨਹੀਂ। ਤੁਹਾਨੂੰ ਇਕਜੁੱਟਤਾ ਦੀ ਲੋੜ ਹੈ। ਜੇ ਇਕਜੁੱਟ ਹੋ ਕੇ ਤੇ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਇਹ ਜੜੋਂ ਹਿਲਾ ਦੇਣਗੇ। ਤੁਸੀਂ ਵੇਖੋ ਕਿਸਾਨੀ ਅੰਦੋਲਨ ਕਿੱਡਾ ਤੇਜ਼ ਚੱਲਿਆ, ਚੱਲਿਆ ਨਾ?
ਬਿਲਕੁਲ।
ਤੇ ਕਿਸਾਨ ਖੜੇ ਹੋਏ, ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਬਿਲਕੁਲ, ਕਿਸਾਨਾਂ ਦੀਆਂ, ਕਿਸਾਨ ਲੀਡਰਾਂ ਦੀਆਂ ਜਿਹੜੇ।
ਹਾਂ, ਉਹੀ ਨਾ, ਇੱਕੋ ਹੀ ਗੱਲ ਹੈ। ਇਹਦਾ ਮਤਲਬ ਕਿਸਾਨ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਤੇ ਉਹਨਾਂ ਨੂੰ ਵੋਟ ਕਿਸਾਨਾਂ ਨੇ ਵੀ ਨਹੀਂ ਪਾਏ।
ਹਾਂ, ਜੀ।
ਇਹ ਵੀ ਪੱਕੀ ਗੱਲ ਹੈ ਪੰਜਾਬ ਚ ਲਾ ਲਓ 92 ਸੀਟਾਂ ਜਿੱਤੀਆਂ ਇਹਨਾਂ ਨੇ ਕਿਹੜਾ ਅੰਦੋਲਨ ਕੀਤਾ ਸੀ?
ਜੀ। ਜੀ।
92 ਜਿੱਤੀਆਂ ਤੇ ਹੁਣ ਤੱਕ ਜਿੱਤੀ ਜਾਂਦੇ ਆ। ਹਰਿਆਣੇ ਚ ਲਾ ਲਓ, ਕਿਸਾਨੀ ਅੰਦੋਲਨ ਚੱਲਿਆ ਤੇ ਤੀਜੀ ਵਾਰ ਬੀਜੇਪੀ ਆ ਗਈ, ਆਈ ਨਾ। ਇਹਦਾ ਮਤਲਬ ਕਿਸਾਨ ਨੇ ਵੀ ਵੋਟ ਨਹੀਂ ਪਾਈ, ਦੂਜਿਆਂ ਨੇ ਤਾਂ ਪਾਉਣੀ ਕੀ ਸੀ। ਇਸ ਕਰਕੇ ਇਹ ਚਿੰਤਨ ਸਾਹਮਣੇ ਲਿਆ ਕੇ ਕਰਨ, ਮਤਲਬ ਨਾ ਹਰ ਬੰਦਾ ਆਪਣੇ ਢੰਗ ਨਾਲ ਉਹ ਆਪਣੇ ਜਿਵੇਂ ਕਹਿੰਦੇ ਸੀਟੀਆਂ ਨਾ ਮਾਰੇ।
ਜਿਵੇਂ ਬਾਪੂ ਜੀ ਤੁਸੀਂ ਗੱਲ ਕਹੀ ਆ ਵੀ ਚਿੰਤਨ ਕਰਨ ਦੀ ਲੋੜ ਆ ਕਿਸਾਨ ਆਗੂਆਂ ਨੂੰ, ਜੇ ਹੁਣ ਮੈਂ ਤੁਹਾਡੇ ਤੋਂ ਪੁੱਛਾਂ ਕਿ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਾਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸੰਘਰਸ਼ ਚੱਲ ਰਿਹਾ, ਇਹ ਕਿਸਾਨਾਂ ਦੇ ਮੁੱਦਿਆਂ ਤੇ ਨਹੀਂ ਲੜਿਆ ਜਾ ਰਿਹਾ ਜਾਂ ਇਹ ਕਿਸਾਨੀ ਦਾ ਸੰਘਰਸ਼ ਨਹੀਂ ਕਿਹਾ ਜਾ ਸਕਦਾ?
ਨਹੀਂ, ਸਹੀ ਅਰਥ ਹੈ ਕਿਸਾਨੀ ਸੰਘਰਸ਼ ਤੋਂ ਸਾਰੇ ਤਿਲਕ ਕੇ ਕਿਸਾਨ ਨੇਤਾ।
ਕਿਵੇਂ ਜੀ?
ਕਿਉਂਕਿ ਜਦ ਤੱਕ ਇਕੱਠੇ ਹੋ ਕੇ ਨਹੀਂ ਲੜਨਗੇ, ਇਹ ਸਰਕਾਰ ਨੂੰ ਦਬਾ ਨਹੀਂ ਸਕਦੇ। ਸਰਕਾਰ ਕਦੇ ਸੁਣਨ ਨੂੰ ਤਿਆਰ ਨਹੀਂ ਵੀ ਕਿਸਾਨ ਦੀ ਕੋਈ ਤਕਲੀਫ ਹੈ।
ਹਾਂਜੀ।
ਕਿਉਂਕਿ ਕਾਰਪੋਰੇਟ ਸੈਕਟਰ ਕਿਸਾਨ ਦੇ ਬਰਖਲਾਫ ਹੈ ਤੇ ਸਾਰੀਆਂ ਸਰਕਾਰਾਂ ਕਾਰਪੋਰੇਟ ਸੈਕਟਰ ਦੇ ਪੈਸੇ ਨਾਲ ਬਣਦੀਆਂ ਜਿਹੜੀ ਸਰਕਾਰ ਕਾਰਪੋਰੇਟ ਸੈਕਟਰ ਦੇ ਪੈਸੇ ਨਾਲ ਬਣਦੀ ਹੈ, ਉਹ ਕਾਰਪੋਰੇਟ ਸੈਕਟਰ ਦੇ ਵਿਰੁੱਧ ਕਿਵੇਂ ਭੁਗਤ ਸਕਦੀ ਹੈ?
ਜੀ। ਜੀ।
ਜੇ ਭੁਗਤ ਸਕਦੀ ਦੱਸ ਦਿਓ, ਉਹਦੀ ਹਿੰਮਤ ਹੋਊ?
ਬਿਲਕੁਲ।
ਟਰੰਪ ਕਿਸਾਨਾਂ ਦੇ ਹੱਕ 'ਚ ਬੋਲ ਜੂ? ਐਡਾ ਵੱਡਾ ਰਾਸ਼ਟਰਪਤੀ ਆ, ਆਪਾਂ ਤਾਂ ਹਾਂ ਕਿਹੜੇ ਬਾਗ ਦੀ ਮੂਲੀ। ਹੋਰ ਕੋਈ ਇੰਗਲੈਂਡ ਵਾਲਾ ਕੋਈ ਭੁਗਤ ਜੂ ਉੱਥੋਂ ਦਾ ਪ੍ਰਧਾਨ ਮੰਤਰੀ ਜਾਂ ਆਪਣੇ ਵਾਲਾ ਭੁਗਤ ਜੂ? ਨਾ, ਕਦੇ ਵੀ ਨਹੀਂ ਭੁਗਤਣਗੇ। ਕਿਸਾਨਾਂ ਨੂੰ ਸਿਰ ਜੋੜ ਕੇ, ਠੰਡੇ ਮਨ ਨਾਲ ਇੱਕ ਮੁੱਠ ਹੋ ਕੇ ਆਪਣੀਆਂ ਮੰਗਾਂ ਸਿੱਧੀਆਂ ਸਪਸ਼ਟ ਕਰਕੇ ਉੱਤੇ ਸੰਘਰਸ਼ ਤੇ ਜ਼ੋਰ ਦੇਣਾ ਚਾਹੀਦਾ। ਜੇ ਵਿਚਾਲੋਂ ਆ ਗਏ, ਉਹ ਤਾਂ ਸਰਕਾਰ ਚਾਹੁੰਦੀ ਵੀ ਜਾਓ ਘਰਾਂ ਨੂੰ। ਪਿੱਛੇ ਜੇ ਵੇਖੋ ਮੋਰਚਾ ਜਿੱਤਦੇ ਜਿੱਤਦੇ ਸਲਿੱਪ ਕਰਕੇ।
ਪਰ ਇਹ ਤਾਂ ਕਹਿੰਦੇ ਅਸੀਂ ਜਿੱਤ ਗਏ ਆ, ਕਾਲੇ ਕਾਨੂੰਨ ਵਾਪਸ ਕਰਾ ਲਏ ਨੇ।
ਨਹੀਂ, ਆ ਗਏ ਨੇ ਜਿੱਤ ਕੇ। ਨਹੀਂ, ਕਾਲੇ ਕਾਨੂੰਨ ਵਾਪਸ ਨਹੀਂ ਹੋਏ।
ਸਿਰਫ ਉਹਨਾਂ ਨੂੰ ਠੰਡੇ ਬਸਤੇ 'ਚ ਪਾਇਆ,
ਸਸਪੈਂਡ ਕਰਤੇ ਜਾਂ ਇਹ
ਠੰਡੇ ਬਸਤੇ 'ਚ ਸਸਪੈਂਸ਼ਨ ਤਾਂ ਫੇਰ ਹੈ, ਠੰਡੇ ਬਸਤੇ 'ਚ ਪਏ ਉਹ ਕਿ ਕਾਇਮ ਨੇ ਉਹ, ਜਦੋਂ ਮਰਜ਼ੀ ਕੱਢ ਲੈਣ। ਇਹ ਵੀ ਪੱਕੀ ਗੱਲ ਹੈ। ਅਮਰੀਕਾ 'ਚ ਕਾਲੇ ਕਾਨੂੰਨ ਵਾਪਸ ਹੋਏ ਆ, ਜਰਮਨ 'ਚ ਹੋਏ ਆ, ਇਟਲੀ 'ਚ ਹੋਏ ਆ, ਦੱਸੋ ਇਹ ਕਿੱਥੋਂ ਕਰਾ ਲੈਣਗੇ? ਨਹੀਂ ਹੋਏ, ਉਸੇ ਤਰ੍ਹਾਂ ਪਏ ਨੇ, ਠੰਡੇ ਬਸਤੇ 'ਚ ਪਾਏ ਨੇ। ਉਹਨਾਂ ਨੂੰ ਪਤਾ ਹੈ ਇਹਨਾਂ ਨੂੰ ਹੌਲੀ ਹੌਲੀ ਕਰਕੇ ਹਰਾ ਲਓ, ਥਕਾ ਲਓ, ਦੁਬਾਰੇ ਲਾਗੂ ਕਰ ਦਿਆਂਗੇ। ਹਾਲਾਂਕਿ ਜੇ ਕਾਨੂੰਨ ਨਾ ਵੀ ਲਾਗੂ ਕਰਨਾ, ਅੱਜ ਦੀ ਕਿਸਾਨੀ 2.5 ਏਕੜ ਦੀ ਰਹੇਗੀ, 82% ਕਿਸਾਨੀ 2.5 ਏਕੜ ਦੀ ਹੈ। ਜੇ ਕਾਨੂੰਨਾਂ ਨੂੰ ਨਾ ਵੀ ਲਾਗੂ ਕਰੋ 10 ਸਾਲ, ਕਿਸਾਨੀ 1.25 ਏਕੜ ਚ ਰਹਿ ਜੂ, ਕੱਖ ਹੀ ਨਹੀਂ ਰਹਿਣਾ ਕੋਲੇ। ਆਪਣੇ ਆਪ ਹੀ ਕਿਸਾਨ ਭੱਜ ਲੂ। ਕਿਸਾਨ ਭੱਜ ਰਿਹਾ ਨਾ, ਜ਼ਮੀਨ ਕਿਸਾਨ ਵੇਚ ਰਿਹਾ ਨਾ।
ਬਿਲਕੁਲ।
ਕੋਈ ਕਿਸਾਨ ਜ਼ਮੀਨ ਖਰੀਦ ਸਕਦਾ? 2 ਨੰਬਰ ਦੇ ਪੈਸੇ ਵਾਲਾ ਜ਼ਮੀਨ ਖਰੀਦ ਰਿਹਾ।
ਸਹੀ ਹੈ ਜੀ।
ਇਸ ਕਰਕੇ ਇਹ ਇਹਨਾਂ ਦੇ ਜਿੱਤਣ ਦੀ ਜ਼ਰੂਰੀ ਹੈ ਕਿ ਇਹਨਾਂ ਦੇ ਮੂਹਰੇ ਇੱਕ ਸਿੱਧਾ ਗਿਆਨ, ਚਿੰਤਨ, ਵਿਵੇਕ ਹੋਵੇ ਵੀ ਸਾਡਾ ਆਹ ਕਿਸਾਨੀ ਹਿੱਤ ਹੈ। ਅਸੀਂ ਕਿਸਾਨੀ ਜਦੋਂ ਕਰਦੇ ਹਾਂ ਸਾਡੇ ਖਰਚੇ ਕੀ ਪੈਂਦੇ ਨੇ, ਕੀ ਇਹਨਾਂ ਖਰਚਿਆਂ ਦੇ ਵਿੱਚੋਂ ਪੈਦਾ ਕੀਤੀ ਫਸਲ ਦਾ ਅਸੀਂ ਕੋਈ ਮੁੱਲ ਲੈ ਸਕਦੇ ਹਾਂ? ਜੇ ਤਾਂ ਇੱਥੇ ਆ ਗਏ ਫਿਰ ਤਾਂ ਜਿੱਤ ਸਕਦੇ ਆ, ਜੇ ਇੱਥੇ ਨਾ ਆਏ ਫਿਰ ਨਹੀਂ ਜਿੱਤ ਸਕਦੇ। ਕੱਲੀਆਂ ਹੜਤਾਲਾਂ ਤੇ ਮਰਨ ਵਰਤ ਤੁਹਾਨੂੰ ਕਿਤੇ ਸਿਰੇ ਨਹੀਂ ਲਿਜਾ ਸਕਦੇ। ਕੀ ਫਰਕ ਪੈਂਦਾ? ਅੱਧੇ ਵੇਖੋ ਕੋਲੇ ਨਹੀਂ ਗਏ। ਸਰਕਾਰ ਨੂੰ ਸਾਰਾ ਪਤਾ ਵੀ ਕਿੰਨੇ ਬੰਦੇ ਮਰਨ ਵਰਤ ਨੇ, ਕਿੰਨੇ ਮਰਨ ਵਰਤ ਦੇ ਪਿੱਛੇ ਨੇ, ਕਿੰਨੇ ਉਹਦੇ ਪਰੇ ਨੇ। ਪਰੇ ਵਾਲਿਆਂ ਦੀ ਗਿਣਤੀ ਜ਼ਿਆਦਾ ਆ।
ਜਿਵੇਂ ਬਾਪੂ ਜੀ ਤੁਸੀਂ ਮਰਨ ਵਰਤ ਦੀ ਗੱਲ ਕੀਤੀ ਹੈ ਕਿ ਮਰਨ ਵਰਤ ਨਾਲ ਕਦੇ ਵੀ ਅੰਦੋਲਨ ਨਹੀਂ ਜਿੱਤੇ ਜਾ ਸਕਦੇ, ਕੀ ਤੁਹਾਨੂੰ ਲੱਗਦਾ ਵੀ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ, ਇਹ ਜਾਇਜ਼ ਆ ਜਾਂ ਨਹੀਂ ਤੁਹਾਡੀ ਨਿਗਾਹ 'ਚ?
ਵੇਖੋ ਭਲਾ, ਮਰਨ ਵਰਤ ਤਾਂ ਰੱਖਣ ਦੀ ਲੋੜ ਹੀ ਨਹੀਂ। ਤੁਸੀਂ ਆਪਣਾ ਏਕਾ ਬਣਾ ਕੇ ਬਹਿ ਜਾਓ ਬਸ। ਸਰਕਾਰ ਨਾ ਆਖੇ ਵੀ ਹੈ ਵੀ ਇੰਨੇ ਬੰਦੇ ਬੈਠੇ ਅਸੀਂ ਕੀ ਕਰਾਂਗੇ, ਸਾਡੀ ਸਰਕਾਰ ਕਿਵੇਂ ਚੱਲੂ। ਜਦੋਂ ਵੋਟਾਂ ਆਉਂਦੀਆਂ ਉਹਨਾਂ ਨੂੰ ਦਾਣੇ ਚ ਪਾ ਦਿਓ। ਵੋਟਾਂ ਵੇਲੇ ਉਹੀ ਜਿਹੜੀ ਸਰਕਾਰ ਲੋਕਾਂ ਨੂੰ ਲੁੱਟਦੀ ਆ, ਕਿਰਤੀ ਨੂੰ ਲੁੱਟਦੀ ਆ, ਮਜ਼ਦੂਰ ਨੂੰ ਲੁੱਟਦੀ ਆ, ਕਿਸਾਨ ਨੂੰ ਲੁੱਟਦੀ ਆ, ਪੂਰੀ ਤਰ੍ਹਾਂ ਠੋਕ ਕੇ ਜਿੱਤ ਰਹੀ ਆ ਕਿ ਨਹੀਂ? ਦੱਸ ਦਿਓ ਜੇ ਕਿਤੇ ਹਾਰੀ ਆ ਤਾਂ। ਜਦੋਂ ਪੂਰੀ ਤਰ੍ਹਾਂ ਠੋਕ ਕੇ ਜਿੱਤਦੀ ਆ, ਮਤਲਬ ਸਰਕਾਰ ਆਪਦੀਆਂ ਪਾਲਿਸੀਆਂ 'ਚ ਕਾਮਯਾਬ ਹੈ। ਆਪਾਂ ਕਰਕੇ ਵੀ ਹਾਰ ਜਾਂਦੇ ਆ। ਇੰਨਾ ਕੁ ਤਾਂ ਚਿੰਤਨ ਰੱਖਣਾ ਪਊ ਨਾ ਵੀ ਅਸੀਂ ਕੰਮ ਕਰਕੇ ਅੰਦੋਲਨ ਕਰਨ ਦੇ ਬਾਵਜੂਦ ਹਾਰਦੇ ਹਾਂ ਤੇ ਸਰਕਾਰ ਸਾਡੇ ਅੰਦੋਲਨ ਦੇ ਵਿਰੋਧ ਹੋਣ ਦੇ ਬਾਵਜੂਦ ਜਿੱਤ ਰਹੀ ਹੈ, ਕਿਉਂ?
ਹਾਂ, ਜਿਵੇਂ ਬਾਪੂ ਜੀ ਤੁਸੀਂ ਏਕਤਾ ਦੀ ਗੱਲ ਕੀਤੀ ਆ, ਕਿਸਾਨ ਆਗੂ ਜਦੋਂ ਪਿਛਲਾ ਆਪਾਂ ਜਿਹੜਾ ਕਿਸਾਨ ਮੋਰਚਾ ਦੇਖਿਆ ਸੀ ਉਹਦੇ ਵਿੱਚ 32 ਜਿਹੜੀਆਂ ਜਥੇਬੰਦੀਆਂ ਸੀ ਜਾਂ ਹੋਰ ਦੇਸ਼ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤੇ ਸੰਘਰਸ਼ ਨੂੰ ਵੱਡੇ ਰੂਪ ਦੇ ਵਿੱਚ ਵਿਸ਼ਾਲ ਬਣਾ ਲੈਂਦੇ।
ਬਹੁਤ ਵੱਡਾ ਬਲ ਹਾਂ, ਸੰਘਰਸ਼ ਵਿਸ਼ਾਲ ਤੇ ਬਲ ਉਹਦੇ 'ਚ ਪੈਦਾ। ਹਾਂ
ਬਿਲਕੁਲ, ਹਰੇਕ ਬੰਦਾ ਉਹਦੇ ਵਿੱਚ ਪਾਰਟਿਸਿਪੇਟ ਕਰਦਾ ਹੁਣ ਮੈਂ ਇਸੇ ਅੰਦੋਲਨ ਤੇ ਆਉਣਾ, ਇਹ ਕਿਸਾਨ ਆਗੂਆਂ ਦੇ ਵਿੱਚ ਅਜਿਹੇ ਕੀ ਮਨਭੇਦ ਨੇ ਕਿ ਮਤਭੇਦ ਨੇ?
ਸੀ।
ਸਾਰਿਆਂ ਨੂੰ ਪਤਾ ਕਿ ਇੱਕ ਹੋਣਾ ਜ਼ਰੂਰੀ ਆ, ਕਹਿੰਦੇ ਵੀ ਨੇ ਵੀ ਸਾਨੂੰ ਇੱਕ ਹੋਣਾ ਚਾਹੀਦਾ, ਪਰ ਇਹ ਆਪਣੀ ਕਹਿਣੀ ਤੇ ਕਥਨੀ ਨੂੰ ਇੱਕ ਕਿਉਂ ਨਹੀਂ ਕਰ ਰਹੇ?
ਜ਼ਰੂਰੀ ਹੈ,
ਕਿੱਥੇ ਫਰਕ
ਅਸਲ 'ਚ ਕਹਾਣੀ ਹੈ ਵੀ ਜਿਹੜਾ ਕਿਸਾਨ ਹੈ ਨਾ, ਉਹ ਅਸਲ ਦੇ ਵਿੱਚ ਉਹਦੀ ਜਿਹੜੀ ਮਾਨਸਿਕਤਾ ਉਹ ਜਗੀਰੂ ਹੈ।
ਜਗੀਰੂ, ਹਾਲਾਂਕਿ ਪੱਲੇ ਕੁਛ ਨਹੀਂ, ਪਰ ਮਾਨਸਿਕਤਾ ਜਗੀਰੂ ਬਹੁਤ ਮਾੜੀ ਹੁੰਦੀ ਹੈ। ਜਿਹੜਾ ਵਪਾਰੀ ਹੈ, ਜਿਹਤੋਂ ਸਰਕਾਰ ਪੈਸੇ ਲੈ ਕੇ ਬਣਦੀ ਹੈ ਵਪਾਰੀ, ਉਹ ਜਗੀਰੂ ਮਾਨਸਿਕਤਾ ਤੋਂ ਬਹੁਤ ਉੱਚਾ ਉੱਠ ਖੜਦਾ। ਉਹਦੀ ਸਰਮਾਏਦਾਰੀ ਦੀ ਮਾਨਸਿਕਤਾ, ਉਹ ਰਾਸ਼ਟਰਵਾਦੀ ਹੋ ਜਾਂਦਾ। ਰਾਸ਼ਟਰਵਾਦੀ ਹੋ ਕੇ ਸਾਰੇ ਰਾਸ਼ਟਰ ਦੇ ਉੱਤੇ ਕਬਜ਼ਾ ਕਰ ਲੈਂਦਾ ਅਖੌਤੀ ਲੋਕ ਰਾਜ ਦੇ ਰਾਹੀਂ। ਤੇ ਫਿਰ ਉਹ ਆਪਣੀਆਂ ਪਾਲਿਸੀਆਂ ਲਾਗੂ ਕਰਦਾ ਜਿਹੜੀਆਂ ਕਿਰਤ ਤੇ ਕਿਸਾਨ ਦੇ ਬਰਖਲਾਫ ਭੁਗਤਾਇਆ। ਤੁਹਾਡੇ ਹਿੰਦੂ ਸਾਰੇ ਯੂਰਪ 'ਚ ਕੰਮ ਹੋ ਰਿਹਾ, ਭਾਰਤ 'ਚ ਵੀ ਹੋ ਗਿਆ, ਅਮਰੀਕਾ 'ਚ ਵੀ ਹੋ ਰਿਹਾ, ਚੀਨ 'ਚ ਹੋਣ ਲੱਗ ਗਿਆ। ਇਸ ਕਰਕੇ ਉਹਨਾਂ ਦਾ ਅਗਲਾ ਜਿਹੜਾ ਸਟੈਪ ਹੈ ਨਾ ਵਪਾਰੀ ਤਬਕੇ ਦਾ, ਜਿਹਦੇ ਨਾਲ ਕਿਸਾਨੀ ਪੰਗਾ ਲੈ ਰਹੀ ਹੈ, ਕਿਸਾਨੀ ਆਪਣਾ ਸੰਘਰਸ਼ ਲੜ ਰਹੀ ਹੈ, ਉਹ ਹਰ ਪੱਖੋਂ ਸਿਆਣੀ ਵੀ ਹੈ, ਬੁੱਧੀਵਾਨ ਵੀ ਹੈ, ਤੇ ਉਹਨਾਂ ਨੂੰ ਪਤਾ ਹੈ ਵੀ ਕਿਹੜੇ ਢੰਗ ਤਰੀਕੇ ਨੂੰ ਕਿਵੇਂ ਫੇਲ ਕਰਨਾ ਹੈ। ਦੇਖੋ, ਸਿੱਧਮ ਸਿੱਧਾ ਪੰਜਾਬ ਤੇ ਹਰਿਆਣਾ, ਆਪਣੇ ਹਰਿਆਣੇ ਤੋਂ ਸਾਹਮਣੇ ਆ ਗਿਆ ਨਾ ਵੀ ਕਿਸਾਨ ਅੰਦੋਲਨ ਐਡਾ ਵੱਡਾ ਅੱਜ ਤੱਕ ਕੋਈ ਇਹੋ ਜਿਹਾ ਅੰਦੋਲਨ ਨਹੀਂ ਹੋਇਆ ਸੀ ਕਿਸਾਨ ਜਦੋਂ ਖੜੇ ਹੁੰਦੇ ਉਹਨਾਂ ਦੀ ਜ਼ਮਾਨਤਾਂ ਜ਼ਬਤ, ਔਰ ਜਿਹੜੇ ਬੰਦੇ ਪੂਰੀ ਤਰ੍ਹਾਂ ਕਿਸਾਨੀ ਦੇ ਬਰਖਲਾਫ ਨੇ ਉਹ ਤੀਜੀ ਤੀਜੀ ਵਾਰ ਸਰਕਾਰ ਬਣਾਉਂਦੇ ਆ।
ਜੀ।
ਇਹਦਾ ਹਾਲਤ ਆ ਹੈ, ਅਸਲੀਅਤ ਇਹ ਹੈ, ਇਹਨੂੰ ਜੋ ਮਰਜ਼ੀ ਸਮਝ ਲੈਣ।
ਅੱਜ ਜਿਵੇਂ ਤੁਸੀਂ ਦੇਖਿਆ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਿਹੜੀ ਸਿਹਤ ਆ ਉਹ ਕਾਫੀ
ਕੁਦਰਤੀ ਗੱਲ, ਉਮਰ ਹੈ, ਇੱਕ ਤਾਂ ਉਮਰ ਹੈ, ਨਾਜ਼ੁਕ ਹੈ, ਨਾਜ਼ੁਕ ਹੈ,
ਤੇ ਕੁਝ ਵੀ ਹੋ ਸਕਦਾ। ਡਾਕਟਰ ਸਾਹਿਬ ਜਾਂ ਸੁਪਰੀਮ ਕੋਰਟ ਨੇ ਵੀ ਅੱਜ ਕਹਿਤਾ ਕਿ ਭਾਈ ਇਹਨਾਂ ਦੀ ਜਾਨ ਆ ਜਿਹੜੀ ਉਹ ਅੰਦੋਲਨ ਤੋਂ ਬੜੀ ਕੀਮਤੀ ਤਾਂ ਜਦੋਂ ਇਹ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਜਾਂ ਕੱਲ੍ਹ ਤੋਂ ਉਹਨਾਂ ਦੀਆਂ ਪੋਤਰਾ ਅਪੀਲ ਕਰਦਾ, ਭਾਵੁਕ ਅਪੀਲ ਕਰਦਾ, ਤਾਂ ਰਕੇਸ਼ ਟਕੈਤ ਹੋਣੀ ਉਹ ਅੱਜ ਆ ਜਾਂਦੇ ਨੇ ਤੇ ਉਹਨਾਂ ਦੇ ਨਾਲ ਕਿਸਾਨਾਂ ਦੀਆਂ ਕੁਝ ਜਥੇਬੰਦੀਆਂ ਪੰਜਾਬ ਦੀਆਂ ਉਹ ਨਾਲ ਜਾਂਦੀਆਂ ਨੇ, ਪਰ ਅਜੇ ਵੀ ਬਹੁਤਾਤ ਗਿਣਤੀ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਘਰਾਂ 'ਚ ਬੈਠੀ ਆ ਜਾਂ ਸਿਰਫ ਇੱਕ ਮੈਂ ਕਹਿ ਰਿਹਾ ਜਿਵੇਂ ਪਹਿਲਾਂ ਵੀ ਬਿਆਨਬਾਜ਼ੀ ਤੱਕ ਸੀਮਤ ਹੋ ਗਈ ਆ।
ਕੀਮਤੀ ਹੈ। ਬਿਲਕੁਲ ਠੀਕ ਹੈ ਨਾ। ਹਾਂ, ਆ ਗਏ ਆ, ਪੰਜਾਬ ਦੀਆਂ ਬਿਆਨਬਾਜ਼ੀ ਪੱਕੀ।
ਕਿਉਂ ਨਹੀਂ ਉਹ ਹਜੇ ਤੱਕ ਨਿਕਲ ਕੇ ਜਾ ਰਹੇ ਉੱਥੇ? ਕੀ ਸੋਚਦੇ ਨੇ? ਕਿ ਉਹ ਇਹ ਚਾਹੁੰਦੇ ਨੇ ਕਿ ਜੇ ਉਹ ਉਹਨਾਂ ਦੀ ਸਮਰਥਨ ਕਰ ਦੇਣਗੇ ਤਾਂ ਡੱਲੇਵਾਲ ਵੱਡਾ ਬਣ ਜਾਊਗਾ, ਜਾਂ ਉਹ ਸੋਚਦੇ ਨੇ ਕਿ ਅਸੀਂ ਵੱਡੇ ਹਾਂ, ਜੇ ਅਸੀਂ ਮਤਲਬ ਨਾ ਜਾਵਾਂਗੇ ਤਾਂ ਇਹ ਅੰਦੋਲਨ ਕਾਮਯਾਬ ਨਹੀਂ ਹੋ ਸਕਦਾ?
ਦੇਖੋ ਬਲਿਆ, ਇਕੱਠਿਆਂ ਦੇ ਇਕਜੁੱਟ ਹੋਣ ਤੋਂ ਬਗੈਰ ਤਾਂ ਅੰਦੋਲਨ ਕਾਮਯਾਬ ਹੁੰਦੇ ਹੀ ਨਹੀਂ। ਜਿਨ੍ਹਾਂ ਦੇ ਬਰਖਲਾਫ ਅੰਦੋਲਨ ਕੀਤਾ ਉਹ ਇਹਨਾਂ ਨਾਲੋਂ ਵੱਧ ਕਾਮਯਾਬ ਨੇ, ਵੱਧ ਤਕੜੇ ਨੇ ਤੇ ਵੱਧ ਚਿੰਤਨ ਉਹਨਾਂ ਕੋਲੇ, ਦ੍ਰਿਸ਼ਟੀ ਵੱਧ ਉਹਨਾਂ ਕੋਲੇ, ਪੈਸਾ ਵੱਧ ਉਹਨਾਂ ਕੋਲੇ। ਇਹ ਵੀ ਵੇਖੋ, ਉਹ ਏਸ਼ੀਆ 'ਚ ਬੈਠੇ ਹੋਏ ਜਿੱਤਦੇ ਨੇ, ਇਹ ਧੁੱਪਾਂ 'ਚ ਸੜ ਕੇ ਹਾਰਦੇ ਨੇ। ਕਮਾਲ ਤਾਂ ਇਹ ਹੈ ਨਾ। ਇਸ ਚੀਜ਼ ਨੂੰ ਸਮਝਣ ਸਾਰੀਆਂ ਜਥੇਬੰਦੀਆਂ ਨਿੱਜੀ ਫਿਊਡਲ ਜਗੀਰੂ ਹਿਊਮਨ ਛੱਡ ਕੇ ਇੱਕ ਥਾਂ ਖੜੀਆਂ ਵੀ ਅਸੀਂ ਤਾਂ ਕਿਰਤੀ ਕਿਸਾਨ ਹਾਂ, ਅਸੀਂ ਤਾਂ ਭਾਈ ਲਾਲੋ ਹਾਂ, ਭਾਗੋ ਨਹੀਂ ਹਾਂ ਅਸੀਂ। ਫੇਰ ਤਾਂ ਇਹ ਜਿੱਤਣਗੇ।
ਤਾਂ ਜਿੱਤਣਗੇ, ਨਹੀਂ ਇਹਨਾਂ ਨੂੰ ਕਾਰਪੋਰੇਟ ਸੈਕਟਰ ਦਾ ਐਡਾ ਜ਼ੋਰ ਹੈ। ਹੁਣ ਤਾਂ ਹਰ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਉਹਦਾ ਬਣਨਾ ਜਾਂ ਉਹਨੂੰ ਲਾਹੁਣਾ ਤੈਅ ਤਾਂ ਕਾਰਪੋਰੇਟ ਸੈਕਟਰ ਹੀ ਕਰਦਾ ਨਾ। ਤੇ ਫਿਰ ਆਪਣੇ ਵਾਲੇ ਵਿਚਾਰੇ ਕਿਹੜੇ ਬਾਗ ਦੀ ਮੂਲੀ ਨੇ?
ਜੀ।
ਇੱਥੇ ਤਾਂ ਪੰਜਾਬ ਦੀ ਇਕੱਲੀ ਕਿਸਾਨੀ ਹੈ, ਥੋੜ੍ਹੀ ਜਿਹੀ ਹਰਿਆਣਾ ਲੱਗੀ ਸੀ, ਪੱਛਮੀ ਹਿੱਸਾ ਯੂਪੀ ਦਾ ਲੱਗਿਆ ਸੀ, ਦੂਜਾ ਹਿੰਦੁਸਤਾਨ ਤਾਂ ਸਾਰਾ ਉਸ ਤਰ੍ਹਾਂ ਹੀ ਬੈਠਾ। ਜਦ ਤੱਕ ਸਾਰੇ ਇਕੱਠੇ ਨਹੀਂ ਹੁੰਦੇ, ਕਾਰਪੋਰੇਟ ਸੈਕਟਰ ਸਾਰਾ ਇਕੱਠਾ
ਬਿਲਕੁਲ
ਹੈ ਨਾ ਪੂਰੀ ਤਰ੍ਹਾਂ। ਇਸ ਕਰਕੇ ਉਹਨਾਂ ਦੇ ਮੁਕਾਬਲੇ ਬੌਧਿਕ ਤੌਰ ਤੇ ਚਿੰਤਨ ਵੱਡਾ ਕਰੋ, ਬੌਧਿਕ ਤੌਰ ਤੇ ਚਿੰਤਨ ਵੱਡਾ ਕਰੋ, ਫਿਰ ਇਕਜੁੱਟਤਾ ਪੈਦਾ ਕਰੋ ਤੇ ਫਿਰ ਇਹ ਅੰਦੋਲਨ ਕਾਮਯਾਬ ਹੋਊਗਾ, ਨਹੀਂ ਹੋਣਾ ਨਹੀਂ।
ਜੀ।
ਹਾਂ
ਬਾਪੂ ਜੀ, ਜਿਵੇਂ ਹੁਣ ਤੱਕ ਸਰਕਾਰ ਦਾ ਰਵੱਈਆ ਦੇਖੀਏ, ਕੇਂਦਰ ਸਰਕਾਰ ਦਾ, ਜਾਂ ਪਹਿਲੇ ਅੰਦੋਲਨ ਵੇਲੇ ਵੀ ਆਪਾਂ ਦੇਖਿਆ ਸੀ, ਉਹ ਮਤਲਬ ਇਸ ਵਿਸ਼ੇ ਨੂੰ ਲੈ ਕੇ ਸੀਰੀਅਸਪਨ ਨਹੀਂ ਦਿਖਾ ਰਹੀ, ਗੱਲ ਕਰਨ ਨੂੰ ਤਿਆਰ ਨਹੀਂ ਹੋ ਰਹੀ, ਠੀਕ ਆ।
ਹਾਂ, ਤਿਆਰ ਵੀ ਨਹੀਂ।
ਤਾਂ ਕੀ ਲੱਗਦਾ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਇਹ ਉਹਨਾਂ ਨੇ ਜਿਹੜੀ ਲੀਕ ਖਿੱਚਤੀ ਆ ਵੀ ਜਾਂ ਤਾਂ ਮੈਂ ਇਸ ਪਾਰ ਤੇ ਜਾਂ ਫਿਰ ਮੈਂ ਉਸ ਪਾਰ, ਵੀ ਜਾਂ ਤਾਂ ਮੈਂ ਅੰਦੋਲਨ ਜਿੱਤਾਂਗੇ ਅਸੀਂ, ਜੇ ਸਾਡੀਆਂ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਮੈਂ ਤਾਂ ਭਾਈ ਆਪਦੀ ਭੁੱਖ ਹੜਤਾਲ ਤੇ ਬੈਠਾ, ਜੇ ਮੇਰੇ ਪ੍ਰਾਣ ਜਾਂਦੇ ਆ ਤਾਂ ਜਾਣ ਦਿਓ, ਠੀਕ ਆ ਜੀ।
ਹਾਂ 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 ਹਾਂ, ਇੱਥੇ ਜਾਣ ਦਿਓ ਇਹ ਵੀ ਕੌਣ। ਹਾਂ ਹਾਂ ਹਾਂ,
ਤੇ ਕੀ ਸਰਕਾਰ ਤੁਹਾਨੂੰ ਲੱਗਦਾ ਵੀ ਝੁਕ ਜੂਗੀ ਜਾਂ ਗੱਲਬਾਤ ਕਰਨ?
ਨਹੀਂ ਝੁਕਦੀ ਜੀ।
ਜੀ।
ਤੁਸੀਂ ਵੇਖ ਲਓ, ਕਦੇ ਅੱਜ ਤੱਕ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਗ੍ਰਹਿ ਮੰਤਰੀ ਦਾ ਆਇਆ, ਖੇਤੀਬਾੜੀ ਮੰਤਰੀ ਦਾ ਆਇਆ, ਮੁੱਖ ਮੰਤਰੀ ਦਾ ਆਇਆ,
ਹੂੰ ਹੂੰ ਹੂੰ
ਕਿਸੇ ਦਾ ਦੱਸ ਦਿਓ।
ਹੂੰ
ਮਤਲਬ ਉਹ ਜਿਵੇਂ ਕਹਿੰਦੇ ਨਾ ਟੁੱਕ ਤੇ ਡੇਲਾ ਸਮਝਦੇ ਨੇ।
ਹੂੰ
ਅਸਲੀਅਤ ਇਹ ਹੈ, ਇਹ ਯਥਾਰਥ ਹੈ। ਗੱਲ ਬਹੁਤ ਭੈੜੀ ਲੱਗੂਗੀ ਇਹ, ਔਰ ਲੱਗ ਕਿਉਂਕਿ ਸੱਚ ਹੈ, ਸੱਚ ਬਹੁਤ ਭੈੜਾ ਲੱਗਦਾ।
ਹੂੰ
ਉਹ ਇਹੀ ਸਮਝਦੇ ਤੇ ਪਹਿਲਾਂ ਵੀ ਗੱਲ ਨਹੀਂ ਕੀਤੀ ਉਹਨਾਂ ਨੇ।
ਹੂੰ
ਉਹਨਾਂ ਨੂੰ ਇਹ ਵੀ ਪਤਾ ਵੀ ਇਹਨਾਂ ਨੂੰ ਸਲਿੱਪ ਕਿਵੇਂ ਕਰਨਾ ਹੈ, ਇਹ ਵੀ ਨਾਲ ਹੈ।
ਹੂੰ
ਸਰਕਾਰਾਂ ਨੂੰ ਸਾਰਾ ਪਤਾ ਹੁੰਦਾ ਕਿਹੜਾ ਬੰਦਾ ਕਿੱਥੇ ਖੜਾ, ਕਿੰਨਾ ਉਹ ਸਟੈਂਡ ਲੈ ਸਕਦਾ ਤੇ ਕਿੱਥੇ ਉਹਨੂੰ ਧਲਕਾਇਆ ਜਾ ਸਕਦਾ।
ਹੂੰ
ਕਿਸਾਨੀ ਅੰਦੋਲਨ ਦੇ ਨੇਤਾਵਾਂ ਨੂੰ ਸਰਕਾਰ ਧਲਕਾਉਣ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਰਹੇਗੀ ਔਰ ਉਹਦਾ ਸਿੱਟਾ ਤੁਹਾਡੇ ਸਾਹਮਣੇ ਹੈ।
ਹੂੰ
ਹਾਂ, ਇਹਨੂੰ ਪ੍ਰਵਾਨ ਕਰਨ, ਆਪਣੀ ਨਿੱਜੀ ਹਉਮੈ, ਫਿਊਡਲ ਹਉਮੈ ਨੂੰ, ਨਿੱਜੀ ਤੇ ਫਿਊਡਲ ਜਗੀਰੂ ਸੋਚ ਨੂੰ ਛੱਡ ਕੇ ਵੱਡੀ ਸੋਚ ਪੈਦਾ ਕਰਨ ਤੇ ਸਹੀ ਅਰਥਾਂ 'ਚ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਤੇ ਉੱਥੇ ਹੀ ਖੜ ਜਾਣਾ।
ਹੂੰ ਹੂੰ ਹੂੰ
ਹਾਂ, ਇਹ ਪੱਕੀ ਗੱਲ ਹੈ, ਪ੍ਰਧਾਨ ਮੰਤਰੀ ਤੁਹਾਡੇ ਨਾਲ ਗੱਲ ਨਹੀਂ ਕਰੂਗਾ, ਇਹ ਪੱਕੀ ਗੱਲ ਹੈ।
ਹੂੰ ਹੂੰ ਹਾਂ, ਜਿਵੇਂ ਬਾਪੂ ਜੀ ਆਪਾਂ ਦੇਖਿਆ ਸੀਗਾ, ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਪਹਿਲੇ ਕਿਸਾਨ ਮੋਰਚੇ ਦੇ ਵਿੱਚ ਬਹੁਤ ਜਾਹੋ ਜਲਾਲ ਚਲਿਆ ਗਿਆ ਸੀਗਾ ਉੱਪਰਲੇ ਲੈਵਲ ਤੇ, ਵਿਦੇਸ਼ ਤੋਂ ਲੈ ਕੇ ਦੇਸ਼ ਤੱਕ ਹਰੇਕ ਵਰਗ
ਬਹੁਤ ਜ਼ਿਆਦਾ ਸੀ। ਹਾਂ ਹਾਂ, 65 ਮੁਲਕਾਂ ਨੇ, 65 ਮੁਲਕਾਂ ਦੇ ਕਿਸਾਨਾਂ ਨੇ ਮੋਰਚਿਆਂ ਦੇ ਵਿੱਚ ਆਪਣਾ ਕੰਮ ਸ਼ੁਰੂ ਕੀਤਾ। ਜਰਮਨ ਵਰਗੇ ਸ਼ਹਿਰਾਂ ਦੇ ਵਿੱਚ ਵੀ, ਬਰਲਿਨ ਵਰਗੇ ਸ਼ਹਿਰਾਂ 'ਚ ਲੋਕੀ ਇਕੱਠੇ ਹੋ ਗਏ ਸੀਗੇ।
ਬਿਲਕੁਲ ਵੀ ਸਮਰਥਨ ਮਿਲਿਆ ਸਾਨੂੰ ਉੱਥੋਂ।
ਹਾਂ, ਸਮਰਥਨ ਮਿਲਿਆ ਸੀ।
ਤਾਂ ਹੁਣ ਇਸ ਮੋਰਚੇ ਦੇ ਵਿੱਚ ਉਹ ਜਾਹੋ ਜਲਾਲ ਅਜੇ ਤੱਕ ਨਹੀਂ ਬਣ ਪਾਇਆ। ਕੀ ਲੋਕ ਆਉਂਦੇ ਦਿਨਾਂ ਦੇ ਵਿੱਚ ਲੱਗਦਾ ਵੀ ਨਿਕਲਣਗੇ ਕਿ ਇਹ ਜਿਹੜਾ ਮੋਰਚਾ ਹੁਣ ਚੱਲ ਰਿਹਾ ਆਉਂਦੇ ਦਿਨਾਂ ਦੇ ਵਿੱਚ ਉਹ ਵਿਸ਼ਾਲ ਰੂਪ ਲੈ ਸਕਦਾ? ਕਿਉਂਕਿ ਹਰਿਆਣੇ ਦੀ ਵੀ ਜੇਕਰ ਇਸ ਮੋਰਚੇ ਦੇ ਵਿੱਚ ਆਪਾਂ ਸ਼ਮੂਲੀਅਤ ਦੇਖੀਏ ਨਾ, ਤਾਂ ਉਹਨਾਂ ਦੀ ਵੀ ਨਾ ਬਰਾਬਰ ਹੀ ਆ ਹੁਣ ਤੱਕ, ਕਿਉਂਕਿ ਗੁਰਨਾਮ ਸਿੰਘ ਚੜੂਨੀ ਜਦੋਂ ਪਹਿਲਾਂ ਅੰਦੋਲਨ ਆਉਂਦਾ ਅੱਗੇ ਲੱਗ ਕੇ ਲੈ ਕੇ ਜਾਂਦੇ ਨੇ, ਤੇ ਹੁਣ ਇਸ ਅੰਦੋਲਨ ਚੋਂ ਉਹ ਮਨਫੀ ਨੇ, ਆਏ ਨਹੀਂ ਹਜੇ ਤੱਕ, ਹਨਾ ਜੀ।
ਉਹ ਅਜੇ ਤੱਕ ਨਾ ਬਰਾਬਰ ਹੈ। ਅੱਗੇ ਲੱਗੇ ਆਉਂਦਾ ਸੀ, ਲੈ ਕੇ ਜਾਂਦੇ ਸੀ, ਇੱਕ ਲਫ਼ਜ਼ ਨਹੀਂ ਬੋਲੇ, ਮਨਫੀ ਨੇ ਆਏ ਨਹੀਂ।
ਤਾਂ ਕੀ ਲੱਗਦਾ ਵੀ ਫਿਰ ਕੀ ਲੋਕ ਆਪ ਮੁਹਾਰੇ ਜਾਂ ਜਿਵੇਂ ਆਪਾਂ ਦੇਖਿਆ ਸੀਗਾ ਜਿਹੜਾ ਪਿਛਲੀ 26 ਜਨਵਰੀ ਨੂੰ ਜਦੋਂ ਉਸ ਕਿਸਾਨ ਅੰਦੋਲਨ ਵੇਲੇ ਰਕੇਸ਼ ਟਕੈਤ ਸਾਹਿਬ ਦੇ ਹੰਝੂ ਡਿੱਗਦੇ ਨੇ ਤੇ ਪੰਜਾਬ ਸਮੇਤ ਪੂਰਾ ਦੇਸ਼ ਯੂਪੀ ਨਿਕਲ ਕੇ ਮੋਰਚੇ ਨੂੰ ਦੁਬਾਰਾ ਸਟੈਂਡ ਕਰ ਜਾਂਦਾ ਤਾਂ ਇਹੀ ਹਾਲਾਤ ਇਸ ਟਾਈਮ ਇਸ ਮੋਰਚੇ ਦੇ ਵੀ ਦਿਖ ਰਹੇ ਨੇ।
ਡਿੱਗਦੇ ਨੇ ਕਰ ਗਏ ਸੀ।
ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਦੇਖ ਕੇ ਤਾਂ ਜਾਂ ਉਹਨਾਂ ਦੇ ਜਿਹੜੇ ਉੱਥੇ ਕਿਸਾਨ ਬੈਠੇ ਨੇ ਉਹ ਜਿਸ ਤਰ੍ਹਾਂ ਦੀਆਂ ਅਪੀਲਾਂ ਕਰ ਰਹੇ ਨੇ, ਕੀ ਲੋਕ ਜਿਹੜੀ ਉਹ ਭਾਵੁਕਤਾ ਦੀ ਲਹਿਰ ਫਿਰ ਬਣ ਸਕਦੀ ਹੈ, ਫਿਰ ਇਸ ਮੋਰਚੇ ਨੂੰ ਖੜਾ ਕਰ ਸਕਦੀ ਹੈ?
ਉਹ ਭਾਵੁਕਤਾ ਹੈਗੀ, ਜੇ ਭਾਵੁਕਤਾ ਹੋਵੇ ਨਾ ਫਿਰ ਠੀਕ ਹੈ। ਇੱਕ ਹੁੰਦਾ ਜਿਹਨੂੰ ਕਹਿੰਦੇ ਨੇ ਇਮੋਸ਼ਨਸ, ਇੱਕ ਹੁੰਦਾ ਸੈਂਟੀਮੈਂਟਸ। ਸੈਂਟੀਮੈਂਟੈਲਿਟੀ ਤਾਂ ਹੋ ਸਕਦੀ ਹੈ ਇਹਨਾਂ 'ਚ, ਇਮੋਸ਼ਨ ਜਿਹੜਾ ਨਾ ਭਾਵਨਾਤਮਕ ਜਿਹੜਾ ਜਗਤ ਪੈਦਾ ਕਰਨਾ ਉਹ ਬੜਾ ਔਖਾ ਹੈ। ਜੇ ਉਹ ਹੋ ਜੇ ਤੇ ਸੋਨੇ ਤੇ ਸੁਹਾਗਾ ਹੈ, ਫਿਰ ਹੋ ਜੇ ਮੇਰਾ ਖਿਆਲ ਆ ਹੋਣਾ ਇਹ ਬਹੁਤ ਔਖਾ ਹੈ। ਉਸ ਵਕਤ ਵੀ ਲੋਕੀ ਕਿਵੇਂ ਇਕੱਠੇ ਆਏ ਤੇ ਉਸ ਵਕਤ ਵੀ ਵੇਖੋ ਸਰਕਾਰ ਕਿੰਨੀ ਕਾਮਯਾਬ ਹੋਈ। ਜਾਣਾ ਤਾਂ ਸੀਗਾ ਕਿਹੜੇ ਪਾਸੇ, ਜਾਵੜੇ ਲਾਲ ਕਿਲੇ ਤੇ, ਆਪ ਦਿਆਂ ਬੰਦਿਆਂ ਰਾਹੀਂ ਲਾਲ ਕਿਲੇ ਤੇ ਲੈ ਗਏ, ਜਿੱਥੇ ਲਾਲ ਕਿਲੇ 'ਚ ਤਾਂ ਕੁਝ ਵੀ ਨਹੀਂ ਸਿਵਾਏ ਚੂਹਿਆਂ ਤੋਂ ਤੇ ਕਬੂਤਰਾਂ ਤੋਂ। ਲਾਲ ਕਿਲੇ 'ਚ ਕੀ ਕੱਢ ਲਾਂਗੇ, ਉਹ ਤਾਂ ਡਿੱਗਣ ਵਾਲਾ ਹੈ। ਉੱਥੇ ਕੋਈ ਬਾਦਸ਼ਾਹਤ ਨਹੀਂ, ਕਿਸੇ ਮੁਗਲ ਦਾ ਤਖਤ ਨਹੀਂ ਜਿਹੜੇ ਤੇ ਕਬਜ਼ਾ ਕਰਕੇ ਆਪਾਂ ਬਹਿ ਜਾਂਗੇ। ਉੱਥੇ ਤਾਂ ਕੁਝ ਵੀ ਨਹੀਂ, ਉੱਥੇ ਜਾਂ ਚੂਹੇ ਨੇ ਜਾਂ ਕਬੂਤਰ ਨੇ ਜਾਂ ਚਾਮਚੜਕਾ ਨੇ, ਉੱਥੇ ਕੀ ਲੈਣ ਜਾਣਾ ਜੀ?
ਪਰ ਜਿਹੜੀ ਧਿਰ ਉਦੋਂ ਵੀ ਲਾਲ ਕਿਲੇ ਤੇ ਜਾਂਦੀ ਆ ਤਾਂ ਉਹ ਕਹਿੰਦੇ ਵੀ ਅਸੀਂ ਗੁਨਾਹ ਕੀ ਕਰ ਲਿਆ ਜੇ ਚਲੇ ਗਏ।
ਨਹੀਂ ਨਹੀਂ, ਗੁਨਾਹ ਹੋ ਗਿਆ ਤੁਸੀਂ ਆਪਣਾ ਅੰਦੋਲਨ ਪਤਲਾ ਕਰ ਲਿਆ। ਮਤਲਬ ਜਾਣਾ ਅੰਦੋਲਨ ਤੇ ਵਿੱਚ ਲਾਲ ਕਿਲਾ ਕਿੱਥੋਂ ਆ ਗਿਆ? ਗੱਲ ਤਾਂ ਇਹ ਹੈ ਨਾ, ਅੰਦੋਲਨ ਦਾ ਟਰੈਕ ਨਹੀਂ ਬਦਲਦੇ ਹੁੰਦੇ। ਜਦੋਂ ਅੰਦੋਲਨ ਦਾ ਟਰੈਕ ਬਦਲੂਗਾ ਉਦੋਂ ਅੰਦੋਲਨ ਪਤਲਾ ਪੈ ਜਾਊਗਾ। ਇਹ ਪਤਲਾ ਕਰਨ ਦੇ ਵਿੱਚ ਇਹ ਗਲਤੀ ਕੀਤੀ ਹੈ, ਕਿਸੇ ਹੋਰ ਨੇ ਨਹੀਂ, ਆਪ ਨੇ ਕੀਤੀ ਆ। ਉਹਦੇ ਵਿੱਚ ਸਰਕਾਰ ਦਾ ਕਿੰਨਾ ਯੋਗਦਾਨ ਹੈ ਹਰ ਬੰਦਾ ਨੂੰ ਪਤਾ ਹੈ, ਪਰ ਚੁੱਪ ਹੈ, ਇਹ ਵੀ ਚੁੱਪ ਹੈ। ਹਾਂ, ਜਿਨ੍ਹਾਂ ਤੋਂ ਗਲਤੀ ਕਰਾਈ ਆ ਉਹ ਲੱਗਦੇ ਵੀ ਪੂਰੇ ਕਿਸਾਨ ਨੇ, ਲੱਗਦੇ ਵੀ ਪੰਜਾਬ ਦੇ ਕਿਸਾਨ ਨੇ, ਇਹ ਵੀ ਨਾਲ ਹੈ। ਕਦੇ ਕਦੇ ਟਕੈਤ ਨੂੰ ਲੈ ਆਉਂਦੇ ਵਿਚਾਰੇ ਨੂੰ ਵਰਤਣ ਵਾਸਤੇ, ਹਾਲਾਂਕਿ ਉਹਦੇ ਵੀ ਘੁੰਡ ਮੁੜੇ ਪਏ ਆ। ਅਸਲੀਅਤ ਹੈ ਟਕੈਤ ਦੇ ਵੀ ਘੁੰਡ ਮੁੜੇ ਪਏ ਆ। ਹਾਂ, ਉਹ ਗੱਲਾਂ ਟਕੈਤ ਦੀਆਂ ਨਹੀਂ ਜਾਣੀਆਂ ਪਹਿਲਾਂ ਹਣੀਆਂ ਗਈਆਂ ਕੋਠੇ ਤੇ ਉਹ ਵੀ। ਹਾਂ, ਪਰ ਸੋਚਣਾ ਤਾਂ ਆਪ ਨੂੰ ਪਊ ਨਾ, ਆਪਦੇ ਹਿੱਤਾਂ ਦੀ ਰਾਖੀ ਤਾਂ ਆਪ ਨੂੰ ਕਰਨੀ ਪਊ। ਕਾਰਪੋਰੇਟ ਸੈਕਟਰਾਂ ਤੋਂ ਆਪਦੇ ਹਿੱਤ ਮਨਾਉਣੇ ਬਹੁਤ ਔਖੇ ਆ, ਤੇ ਉਹਨਾਂ ਵਰਗੀ ਚੇਤਨਾ, ਉਹਨਾਂ ਵਰਗਾ ਗਿਆਨ, ਉਹਨਾਂ ਵਰਗਾ ਵਿਵੇਕ ਤੇ ਉਹਨਾਂ ਵਰਗੀ ਪ੍ਰਤੀਬੱਧਤਾ ਹੋਊ ਤਾਂ ਪ੍ਰਾਪਤੀ ਹੋ ਜਾਊਗੀ। ਫਿਰ ਦਾ ਇਸ ਗੱਲ ਦੀ ਪ੍ਰਾਪਤੀ ਦੇ ਵਿੱਚ ਕੋਈ ਸਮੱਸਿਆ ਨਹੀਂ ਰਹਿਣੀ।
ਤੇ ਜੇ ਮੈਂ ਬਾਪੂ ਜੀ ਕਹਾਂ ਕਿ ਆਖਰੀ ਸ਼ਬਦਾਂ ਦੇ ਵਿੱਚ ਤੁਸੀਂ ਕਿਸਾਨ ਅੰਦੋਲਨ ਨੂੰ ਲੈ ਕੇ ਲੋਕਾਂ ਨੂੰ ਜਾਂ ਕਿਸਾਨ ਲੀਡਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਤਾਂ ਜੋ ਇਸ ਮੋਰਚੇ ਨੂੰ ਜਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੂੰ ਪਹਿਲਾਂ ਬਚਾਇਆ ਜਾ ਸਕੇ ਕਿ ਉਹਨਾਂ ਦੀ ਸਿਹਤ ਦਾ ਕੋਈ ਨੁਕਸਾਨ ਨਾ ਹੋਵੇ, ਉਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ?
ਦੇਖੋ, ਪਹਿਲੀ ਗੱਲ ਤਾਂ ਉਹਨਾਂ ਨੇ ਵਰਤ ਰੱਖ ਲਿਆ, ਵਰਤ ਇਸ ਉਮਰ ਦੇ ਵਿੱਚ ਵਰਤ ਰੱਖਣਾ ਤੇ ਕੁਦਰਤੀ ਦਾ ਸਰੀਰ ਨੇ ਟੁੱਟਣਾ ਹੀ ਹੈ, ਤਾਕਤ ਕੋਈ ਨਹੀਂ ਰਹਿਣੀ, ਫਿਰ ਮਾਨਸਿਕ ਬੋਝ ਵੀ ਹੈ, ਇਹ ਵੀ ਨਾਲ ਹੈ। ਲੋਕ ਉਹਦਾ ਸਾਥ ਦੇਣ, ਦੂਜੀਆਂ ਕਿਸਾਨ ਜਥੇਬੰਦੀਆਂ ਵੀ ਉਹਦਾ ਸਾਥ ਦੇਣ। ਮੰਨ ਲਓ ਉਹਦਾ ਸਾਥ ਦੇ ਕੇ ਉਹ ਕਾਮਯਾਬ ਹੁੰਦਾ ਤੇ ਉਹ ਵੱਡਾ ਹੋ ਜਾਂਦਾ, ਤੇ ਵੱਡੇ ਹੋਣ ਨਾਲ ਕੋਈ ਪੰਜਾਬ ਦਾ ਨੁਕਸਾਨ ਹੋ ਜੂ? ਮੰਨ ਲਓ ਜੇ ਡੱਲੇਵਾਲ ਵੱਡਾ ਹੋ ਗਿਆ, ਕੀ ਪੰਜਾਬ ਦਾ ਨੁਕਸਾਨ ਹੀ ਹੋ ਗਿਆ? ਧੰਨ ਭਾਗ, ਤੁਹਾਡਾ ਹੀ ਭਰਾ ਹੈ। ਤੇ ਜੇ ਤੁਹਾਡਾ ਭਰਾ ਧਰਤੀ ਤੋਂ ਖੁਰ ਗਿਆ ਤੇ ਉਸ ਤੋਂ ਬਾਅਦ ਤਾਂ ਤੁਹਾਡੀ ਵਾਰੀ ਆ। ਸਮਾਂ ਉਹਨੂੰ ਵੱਡਾ ਕਰ ਦਿਓ। ਤੁਸੀਂ ਵੱਡਾ ਕਰ ਦਿਓ, ਉਹ ਇਕੱਲਾ ਵੱਡਾ ਥੋੜਾ ਹੋਣਾ, ਤੁਹਾਡੇ ਕਰਕੇ ਵੱਡਾ ਹੈ। ਆ ਛੱਤ ਤਾਂ ਹੀ ਖੜੀ ਹੈ ਨਾ ਜੇ ਥੱਲੇ ਇਹਦੇ ਬਰਾਬਰ ਦੇ ਗਾਡਰ ਨੇ। ਨਹੀਂ ਜੇ ਗਾਡਰ ਕੱਢ ਦੋ, ਛੱਤ ਡਿੱਗ ਪਊ, ਜਿੱਡੀ ਮਰਜ਼ੀ ਤਕੜੀ ਹੋਵੇ। ਇਸ ਕਰਕੇ ਉਹਦਾ ਵੱਡਾ ਹੋਣਾ ਤੁਹਾਡੀ ਤਾਕਤ ਦੇ ਨਾਲ ਵੱਡਾ ਹੈ। ਨਾਲ ਲੱਗ ਜਾਓ, ਲੋਕੀ ਸਮਝ ਜਾਣਗੇ ਵੀ ਹਾਂ ਵੀ ਇਹ ਇੱਕ ਤਾਕਤ ਇੱਕ ਮੁੱਠ ਹੋ ਗਏ ਤੇ ਸਾਰੇ ਹੀ ਵੱਡੇ ਨੇ, ਤੇ ਸਾਰਿਆਂ ਦੇ ਵੱਡਿਆਂ ਦੇ ਸਾਹਮਣੇ ਉਹਨਾਂ ਦਾ ਜਿਹੜਾ ਮਕਸਦ ਹੈ, ਉਹਨਾਂ ਦਾ ਮੰਤਵ ਹੈ, ਉਹ ਪ੍ਰਾਪਤੀ ਪੂਰੀ ਹੋ ਜੂਗੀ। ਹਾਂ।
ਜੀ, ਸੋ ਇਹ ਸਨ ਬਾਪੂ ਬਲਕੌਰ ਸਿੰਘ ਜੀ, ਜਿਨ੍ਹਾਂ ਨੇ ਬੜੀ ਦੂਰ ਦ੍ਰਿਸ਼ਟੀ ਨਾਲ ਕਿਸਾਨੀ ਜਿਹੜਾ ਸੰਘਰਸ਼ ਚੱਲ ਰਿਹਾ ਉਹ 'ਤੇ ਪੈਣੀ ਨਜ਼ਰ ਨਾਲ ਸਾਨੂੰ ਸਮਝਾਇਆ ਕਿ ਕਿੱਥੇ ਕਿਸਾਨ ਲੀਡਰਾਂ ਦੇ ਵਿੱਚ ਖਾਮੀਆਂ ਨੇ, ਉਹਨਾਂ ਨੂੰ ਕਿਹੜੀਆਂ ਖਾਮੀਆਂ ਦੂਰ ਕਰਨ ਦੀ ਲੋੜ ਆ, ਕਿਵੇਂ ਉਹਨਾਂ ਨੇ ਦੱਸਿਆ ਕਿ ਇਸ ਸੰਘਰਸ਼ ਨੂੰ ਜਿੱਤਿਆ ਜਾ ਸਕਦਾ। ਸੋ ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਜਲਦ ਹੀ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।